ਘੜੀਏ ਘੜੀਏ ਮਾਰੀਏ ਪੈਰੀ ਲਹੇ ਸਜਾਏ, ਸੋ ਹੇੜਾ ਘੜਿਆਲ ਜਿਉ ਦੁਖੀ ਰੈਣ ਬਿਹਾਏ।
ਆ ਦੇ ਕਹਿਤਾ,
ਹੇੜਾ ਕਹਿਤਾ
ਵਿਆਖਿਆ ਕਰ ਗਿਆ, ਬਾਹਰਲਾ ਘੜਿਆਲ ਨਾ ਸਮਝ ਲਿਓ।
ਹਾਂ, ਸੋ ਹੇੜਾ ਘੜਿਆਲ ਜਿਉ।
ਦੁਖੀ ਰਹਿਣ ਬਿਹਾਏ।
ਹਾਂ, ਉਹ ਜਿਹੜਾ ਹਿਰਦਾ ਉਹੀ ਘੜਿਆਲ ਵਰਗਾ। ਜਿਹੜੀ ਰੋਸ਼ਨੀ ਹੈ ਨਾ ਆਲੇ ਦੁਆਲੇ, ਜਿਹਦੇ ਵਿੱਚ ਮਨ ਮੈਂ ਆਪ ਹੈ, ਉਹ ਜਿੰਨੀ ਰੋਸ਼ਨੀ ਹੈ ਸਾਡੀ ਆਕਾਸ਼ ਦੀ, ਉਹਨੂੰ ਹਿਰਦਾ ਹੀ ਕਹਿੰਦੇ ਅਸੀਂ। ਅਸਲ ਹਿਰਦਾ ਉਹੀ ਹੈ, ਮਨ ਦਾ ਵਜੂਦ ਹਿਰਦਾ ਹੀ ਹੈ।
ਮਨ ਮੰਦਰੇ ਹੈ।
ਹਾਂ, ਮੰਦਰ ਹੈ ਮਨ। ਹਾਂ,
ਘੜੀਏ ਘੜੀਏ ਮਾਰੀਏ ਪੈਰੀ ਲਹੇ ਸਜਾਏ, ਸੋ ਹੇੜਾ ਘੜਿਆਲ ਜਿਉ ਦੁਖੀ ਰਹਿਣ ਬਿਹਾਏ।
ਅਸਲ ਦੇ ਵਿੱਚ ਘੜੀਏ ਘੜੀਏ ਮਾਰੀ ਹੈ, ਮਨ ਨੂੰ ਘੜ ਰਹੇ ਹਾਂ, ਮਾਰਦੇ ਨਹੀਂ। ਇਹਦਾ ਰੂਪ ਕਰੂਪ ਹੋਇਆ ਹੋਇਆ, ਇਹ ਕਰੂਪ ਰੂਪ ਤੇ ਇਹਦਾ ਸਰੂਪ ਬਣਾ ਰਹੇ। ਅਣਜਾਣ ਜਿਹੜੇ ਸੀ ਬੰਦੇ ਇੱਥੇ ਦੇ, ਜਾਣਕਾਰੀ ਨਹੀਂ ਸੀ ਜਿਨ੍ਹਾਂ ਨੂੰ ਸੱਚ ਦੀ, ਉਹਨਾਂ ਨੇ ਮਨ ਦਾ ਰੂਪ ਵਿਗਾੜਤਾ। ਇਹ ਸਤ ਸਰੂਪ ਹੈ, ਘੜਨ ਲੱਗੇ ਤੇ ਕੁਝ ਹੋਰੇ ਬਣਾਤਾ। ਇਹਨੂੰ ਘੜਨ ਲੱਗੇ ਤੇ ਦੇਣ ਲੱਗੇ ਤੇ ਮੱਤ, ਜਿਨ੍ਹਾਂ ਨੇ ਮੱਤ ਦਿੱਤੀ ਕੁਮੱਤ ਦੇ ਦਿੱਤੀ ਉਹਨਾਂ ਨੇ। ਉਹਨਾਂ ਕੋਲ ਥੀਓ ਕੁਮੱਤ, ਮੱਤ ਹੈ ਨਹੀਂ ਸੀ, ਸੁਮੱਤ ਹੈ ਨਹੀਂ ਸੀ। ਸੁਮੱਤ ਦਿੰਦੇ ਦਿੰਦਿਆਂ ਨੇ ਸੁਮੱਤ ਦੇ, ਉਹਨਾਂ ਕੋਲ ਕੁਮੱਤ ਸੀ ਜਿਹੜੀ ਉਹਨੂੰ ਸੁਮੱਤ ਮੰਨੀ ਬੈਠੇ ਸੀ, ਉਹ ਦੇਤੀ, ਇਹਦਾ ਗਿਆ ਰੂਪ ਵਿਗੜ। ਹੁਣ ਜਦ ਸੁਮੱਤ ਵਾਲੇ ਕੋਲ ਚਲਿਆ ਗਿਆ, ਅਸਲੀ ਕਾਰੀਗਰ ਕੋਲ ਚਲਿਆ ਗਿਆ,
ਉਹਨੇ ਸੁਘਟਤਾ
ਉਹ ਲੈ ਕੇ ਬਹਿ ਤਾਂ ਗਿਆ ਪੱਥਰ ਨੂੰ, ਪਰ ਅਣਜਾਣ ਸੀ, ਮੂਰਤੀ ਘੜਨ ਲੱਗ ਗਿਆ ਸੀ, ਉਹਦੇ ਵਿਗੜ ਗਿਆ ਕੰਮ। ਜਦ ਦੇਖਿਆ ਵੀ ਸੂਤ ਨਹੀਂ ਆਉਂਦਾ, ਫਿਰ ਉਹ ਦੂਏ ਕਾਰੀਗਰ ਕੋਲ ਲੈ ਗਏ, ਲੈ ਵੀ ਇੰਨਾ ਕਹਿੰਦੇ ਬਣਾਤਾ, ਕੰਮ ਹੋ ਗਿਆ ਖਰਾਬ, ਸਾਰਾ ਹੀ ਖਰਾਬ ਨਾ ਹੋ ਜਾਵੇ, ਹੁਣ ਤੂੰ ਸਾਂਭ ਲੈ। ਹੁਣ ਉਹ ਜਦ ਘੜੂਗਾ ਦੁਬਾਰਾ ਉਹਨੂੰ ਘੜੇ ਹੋਏ ਨੂੰ, ਘੜੇ ਹੋਏ ਨੂੰ ਘੜੂਗਾ। ਉਹ ਘੜਿਆ ਤਾਂ ਪਹਿਲਾਂ ਵੀ ਹੋਇਆ, ਉਹ ਆਪਣੇ ਹਿਸਾਬ ਨਾਲ ਘੜੂਗਾ। ਅਸਲ ਘੜੀਏ ਘੜੀਏ ਮਾਰੀਏ
ਪੈਰੀ ਲਹੇ ਸਜਾਏ।
ਪੈਰੀ ਲੈ ਸਜਾਏ। ਇਹ ਅਸਲ ਦੇ ਵਿੱਚ ਜੋ ਇਹਨੇ ਸ਼ਕਲ ਬਣਾਈ ਹੋਈ ਹੈ ਨਾ ਆਪਣੇ, ਜੋ ਧਾਰਨ ਕੀਤੀ ਹੋਈ ਹੈ ਮੱਤ, ਧਾਰਨ ਕੀਤੀ ਹੋਈ ਹੈ, ਪਹਿਰੀ ਹੋਈ ਹੈ ਜੋ ਮੱਤ, ਜੋ ਇਹਨੇ ਮੰਨ ਲਿਆ ਕੁਝ ਗਲਤ, ਇਹ ਉਹ ਮਨਾਵਤ ਦੀ ਉਹ ਸਜ਼ਾ ਲੈ ਰਿਹਾ।
ਪਹਿਰੀ ਲੈ ਸਜਾ,
ਜੋ ਇਹਨੇ ਧਰਮ ਧਾਰਨ ਕਰ ਲਿਆ, ਉਹ ਇਹਨੂੰ ਐਂ ਲੱਗਦੀ ਹੈ ਜੇ ਛਡਾਉਣਾ ਪੈਂਦਾ, ਇਹ ਲੱਗਦਾ ਵੀ ਸਜ਼ਾ ਹੈ ਇਹਨੂੰ।
ਫਿਰ ਸਜਾ।
ਕਰੂਪ ਨੂੰ ਛੱਡਣ ਦੀ ਸਜ਼ਾ ਹੀ ਹੈ, ਹੋਰ ਕੁਝ ਨਹੀਂ ਹੈ। ਪੁੰਨ ਪਾਪ ਹੁੰਦਾ, ਇਹ ਮੰਨੀ ਬੈਠਾ ਹੈ, ਜਦ ਇਹ ਛਡਾਉਨੇ ਆ ਇਹ ਸਜ਼ਾ ਮੰਨਦਾ।
ਮੈਂ ਕੁਝ ਨਹੀਂ ਕਰ ਸਕਦਾ, ਇਹ ਜੇ ਇਹਨੂੰ ਕਹੀਏ ਵੀ ਇਹ ਕਹੇ ਨਹੀਂ, ਉਹ ਕਹਿੰਦਾ ਮੈਂ ਕਿਉਂ ਨਹੀਂ ਕਰ ਸਕਦਾ, ਮੈਂ ਤਾਂ ਕਰ ਸਕਦਾ। ਜੇ ਕਹੀਏ ਰਾਤ ਕਹੇ, ਉਹ ਕਹਿੰਦਾ ਨਹੀਂ ਦਿਨ ਨਿਕਲਿਆ ਹੋਇਆ। ਨਿਸ ਕਹੀਏ ਤਾਂ ਸਮਝੇ ਆ ਪ੍ਰੋਬਲਮ। ਇਹ ਕਹਿੰਦਾ ਲੈ ਚੰਗਾ ਭਲਾ ਦਿਨ ਚੜਿਆ, ਮੈਨੂੰ ਕਹਿੰਦਾ ਰਾਤ ਕਹੇ, ਸਜ਼ਾ ਮੰਨਦਾ। ਇਸ ਗੱਲ ਦੀ ਉਹ ਸਜ਼ਾ ਮੰਨਦਾ, ਹੋਰ ਕੁਝ ਨਹੀਂ ਹੈ, ਸਜ਼ਾ ਵਰਗੀ ਕੋਈ ਚੀਜ਼ ਨਹੀਂ। ਘੜੀਏ ਘੜੀਏ ਮਾਰੀਏ ਹੁਣ ਜਿਹੜੀਆਂ ਨੇ ਸ਼ਕਲ ਬਣਾ ਲਈ ਤਾਂ ਸਜ਼ਾ ਮਿਲਦੀ ਹੈ।
ਪਹਿਰੀ ਲਏ ਸਜਾਏ,
ਉਹ ਸ਼ਕਲ ਠੀਕ ਕਰਨੀ ਦੀ ਸਜ਼ਾ ਕਾਹਨੂੰ ਹੈ? ਪੈਰੀ ਲਏ ਸਜਾਏ, ਆਪਣੀ ਮਰਜ਼ੀ ਨਾਲ ਜੋ ਮੱਤ ਬਣਾ ਲਈ ਉਹ ਸਜ਼ਾ ਤਾਂ ਮਿਲਦੀ ਹੈ।
ਸੋ ਹੇੜਾ ਘੜਿਆਲ ਜਿਉ,
ਮਰਜ਼ੀ ਇਹਦੀ ਚੱਲੀ ਉਹ ਚ, ਆਪਣੀ ਮਰਜ਼ੀ ਦੀ ਮੱਤ ਧਾਰਨ ਕਰੀਏ। ਹੁਣ ਆਪਣੀ ਮਰਜ਼ੀ ਛੱਡਣੀ ਹੈ, ਮਰਜ਼ੀ ਜਿਹੜੀ ਛੱਡਣੀ ਹੈ ਉਹਨੂੰ ਸਜ਼ਾ ਮਿਲਦਾ। ਪੈਰੀ ਲਏ ਸਜਾਏ,
ਸੋ ਹੇੜਾ ਘੜਿਆਲ ਜਿਉ ਦੁਖੀ ਰੈਣ ਬਿਹਾਏ।
ਸੋ ਹਿਰਾ ਘੜਿਆਲ ਜਿਉ, ਬਸ ਉਹ ਹਿਰਦੇ ਦੇ ਵਿੱਚ ਹੀ ਉਹ ਘੜਿਆਲ ਵਰਗਾ ਸਮਝ ਲਓ, ਜਿਹੜਾ ਦੁੱਖ ਦੇ ਵਿੱਚ ਜ਼ਿੰਦਗੀ ਕੱਟ ਰਿਹਾ ਹੈ, ਉਹਨੂੰ ਸੁਖੀ ਬਣਾਉਣਾ ਹੈ, ਹਿਰਦੇ ਵਿੱਚ ਸੁੱਖ ਪੈਦਾ ਕਰਨਾ, ਉਹ ਹਿਰਦਾ ਘੜਿਆਲ ਵਰਗਾ ਹੀ ਹੈ। ਜੇ ਉਹ 'ਚ ਸੁੱਖ ਪੈਦਾ ਕਰਨਾ, ਉਹਦੀ ਸ਼ਕਲ ਬਦਲਣੀ ਹੈ, ਤਾਂ ਉੱਥੇ ਚੋਟ ਖਾਣੀ ਪਊ ਉਹਨੂੰ, ਸੁੱਖ ਵਾਸਤੇ ਖਾਣੀ ਪਊ। ਉਹ ਚੋਟ, ਹਰ ਚੋਟ ਸੁਖਦਾਇਕ ਹੈ, ਹਰ ਚੋਟ ਚੋਂ ਸੁੱਖ ਮਿਲੂਗਾ, ਉਹ 'ਚ ਦੁੱਖ ਨਹੀਂ ਮਿਲ ਸਕਦਾ।
ਸਹਿਣੀ ਸਹਿਣੀ ਸੁਖਦਾਇਕ ਹੈ।
ਜੇ ਦੁੱਖ ਮੰਨਦਾ ਤਾਂ ਇਹ ਮੂਰਖ ਹੈ, ਇਹਨੂੰ ਸਮਝ ਨਹੀਂ ਹੈ, ਬੇਸਮਝੀ ਕਰਕੇ ਦੁੱਖ ਮੰਨਦਾ। ਹਾਂਜੀ।